ਇਸ ਭਰਾ ਨੇ ਜਾਣਕਾਰੀ ਦਿੱਤੀ ਹੈ ਵੀ ਯਾਰਾਂ ਦੇ ਗਰੁੱਪ ਦਾ ਚੱਲਦਾ ਹੈ ਨਾ, ਉਹ ਯਾਰਾਂ ਦਾ ਕਬੱਡੀ ਕੱਪ ਯਾਰਾਂ ਨੇ ਐਲਾਨ ਕਰ ਦਿੱਤਾ। ਅਗਲੇ ਸਾਲ 7 ਤੇ 8 ਫਰਵਰੀ ਹੋਣੀ ਹੈ। 7 ਤੇ 8 ਫਰਵਰੀ ਨੂੰ ਤੇ ਹੋਊਗਾ। ਜੇਕਰ ਗੁਰਜੀਤ ਦੁਸਾਂਝਾ ਵਾਲੇ ਕੋਲ ਡੇਟ ਫਰੀ ਹੋਈ ਤਾਂ ਉਹ ਲਵਾਵਾਂਗੇ, ਉਹ ਲਵਾਵਾਂਗੇ। ਆਓ ਸੁਪਿੰਦਰ ਸਿੰਘ ਕਬੱਡੀ ਪਾ ਰਿਹਾ, ਪਰ ਇਹਦੇ ਬਾਪੂ ਨੇ ਚੰਡੀਗੜ੍ਹ ਦੀ ਸੜਕਾਂ ਤੇ ਕਈਆਂ ਦੇ ਰਾਜ ਘੱਟੇ ਆ। ਇਹ ਹੈ ਚੰਡੀਗੜ੍ਹ ਦੇ ਪੁਲਸੀਏ ਜਸਵੀਰ ਦਾ ਪੁੱਤਰ ਬਿੱਲਾ ਬਨਾਰੇ ਵਾਲੇ ਫਲ ਆ ਗਿਆ। ਲਓ ਉਧਰਲੇ ਪਾਸੇ ਅਮੀ ਆ ਗਿਆ।
ਅਭੀ ਇਸ ਵੇਲੇ ਕਹਿੰਦੇ ਕਿ ਕਬੱਡੀ ਪਾਉਣ ਦੇ ਬਾਅਦ ਹੋਇਆ। ਉਧਰ ਅਸੀਂ ਧੰਨਵਾਦ ਕਰਦੇ ਹਾਂ ਪ੍ਰਭ ਆਸਰਾ ਹਸਪਤਾਲ ਕੁਰਾਲੀ ਵਾਲੇ, ਜਿਨ੍ਹਾਂ ਭਰਾਵਾਂ ਦੇ ਵੱਲੋਂ ਫ੍ਰੀ ਮੈਡੀਕਲ ਸੇਵਾ ਜਿਹੜੀ ਐਂਬੂਲੈਂਸ ਦੀ ਫ੍ਰੀ ਸਰਵਿਸ ਅੱਜ ਖੇਡ ਮੇਲੇ ਦਿੱਤੀ ਹੈ। ਬਹੁਤ ਬਹੁਤ ਧੰਨਵਾਦ ਹੈ ਦਿਲ ਦੀਆਂ ਗਹਿਰਾਈਆਂ ਤੋਂ। ਪਰ ਸੋਹਣਾ ਮੁਕਾਬਲਾ ਖੇਡਿਆ ਗਿਆ ਹੈ। ਮੈਚ ਸਮਾਪਤ, ਜਿੱਤ ਗਈ।
ਉਧਰ ਹਰਮਨ ਵਿਰਕ ਸਾਡਾ ਵੀਰ ਪੁੱਜਿਆ, ਜਿਸ ਭਰਾ ਨੇ ਬੱਬੂ ਮਾਨ ਦਾ ਸਾਰਾ ਖਾਤਾ ਜਿਹੜਾ ਉਹ ਹਰਮਨ ਵਿਰਕ ਵੱਲੋਂ ਸਾਡੇ ਭਰਾ ਵੱਲੋਂ ਸਪਾਂਸਰ ਹੈ। ਉਹ ਭਰਾ ਦਾ ਵੀ ਪੁੱਜਣ ਤੇ ਨਿੱਘੀ ਜੀ ਆਇਆਂ ਨੂੰ welcome ਹੈ, ਜਿਹਦੇ ਸਟਾਰ ਵੀਰ ਪੁੱਜਦੇ ਜਾ ਰਹੇ ਆ।
ਸਾਰੇ ਵੀਰਾਂ ਦਾ ਧੰਨਵਾਦ ਹੈ। ਚੱਲਦੇ ਮੈਚ ਦੇ ਵਿੱਚ ਕੁਰਾਲੀ ਪਿੰਡ ਦੀ ਟੀਮ ਜਿਹੜੀ ਜਿੱਤ ਚੁੱਕੀ ਹੈ।
ਵਾਲੀਆ ਸਾਡਾ ਵੀਰ ਇੰਟਰਨੈਸ਼ਨਲ ਸਕੋਰਰ ਹੈ। ਇਹ ਕਬੱਡੀ ਦੀ ਇਬਾਦਤ ਜੈ ਵੀ ਜਹਾਜ਼ਾਂ ਦੀ ਹੋਇਆ ਲੋਕ ਭਾਵਾਂਗੇ। ਆਓ ਇੱਥੇ ਸਾਹਮਣੇ ਅੰਕੜਾ ਵਾਦਾ ਤੇ ਬਾਈ ਦੀ ਰੇਡ ਹੋਰ ਘਨੌਰ ਵਾਲੇ ਦੀ।
ਬਾਈ ਇਸ ਵੇਲੇ ਕਹਿੰਦੇ ਵੀ ਕਬੱਡੀ ਪਾਉਣ ਦੇ ਬਾਅਦ ਹੋਇਆ ਖੇਡ ਦੇ ਮੈਦਾਨ ਦੇ ਵਿੱਚ। ਆਹ ਕਬੱਡੀ ਪਈ ਹੋਈ ਹੈ, ਚਾਰ ਜਾਫੀ ਤਿਆਰ ਹੈ। ਹੁਣ ਚਾਰਾਂ ਦੇ ਵਿੱਚੋਂ ਟੱਕਰ ਕਦੇ ਇੱਕ ਦੇ ਨਾਲ। ਆਹ ਲੱਗਿਆ ਪਿਆ ਜ਼ੋਰ ਤੇ ਅੰਕ ਦਾ ਵਾਧਾ ਉਹਦੇ ਸਮਾਂ ਦੱਸੇਗਾ ਵੀ ਜਾਫੀ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਅਗਲੇ ਮੈਚ ਵਾਲੀਆਂ ਟੀਮਾਂ ਉਹ ਵੀ ਜਲਦੀ ਦੇ ਨਾਲ ਰੈਡੀ ਹੋ ਕੇ ਆ ਜਾਣਗੀਆਂ।
ਕੁੰਬੜਾ ਤੇ ਸੈਂਪਲੀ ਸਾਹਿਬ ਦੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਦੇ ਕੇ ਤਿਆਰੀ ਵਿੱਚ ਰਹਿਣਾ। ਕੁੰਬੜਾ ਤੇ ਸੈਂਪਲੀ ਸਾਹਿਬ, ਸੰਦੀਪ ਸਿੰਘ ਕਬੱਡੀ ਪਾ ਰਿਹਾ, ਕਿਹਨੇ ਬੱਲੇ ਬੱਲੇ ਕਰਵਾਉਣੀ ਹੈ। ਉਧਰਲੇ ਪਾਸੇ ਟਾਪ ਦਾ ਮੈਚ ਕਿਹੜੇ ਆ ਰਿਹਾ ਹੈ, ਜਿਹਦੇ ਸਰਦਾਰ ਸਾਡੇ ਸਵਰਨ ਸਿੰਘ ਜੀ, ਸਾਡੇ ਅੰਕਲ ਜੀ ਤੇ ਨਾਲ ਜਿਹਦੇ ਵਿਸ਼ੇਸ਼ ਤੌਰ ਤੇ ਪੱਤਰਵਾਰ ਕਰ ਰਿਹਾ ਹੈ, ਜਿਹਦੇ ਸਾਡਾ ਵੀਰ ਐਨ ਕਰੋ ਭਰਾ ਸਾਡਾ ਗੁਰਪ੍ਰੀਤ ਗੁਰੀ ਵਾਸੀ ਪ੍ਰਧਾਨ ਸਾਹਿਬ ਨੇ ਸਾਡੀ ਕੇਅਰ ਕਰਦੇ, ਉਹਨਾਂ ਦੇ ਫਾਦਰ ਸਾਹਿਬ ਜੀ ਸਰਦਾਰ ਸਵਰਨ ਸਿੰਘ ਜੀ ਵਿਸ਼ੇਸ਼ ਤੌਰ ਤੇ ਅੰਕਲ ਜੀ ਦਾ ਸਤਿਕਾਰ ਹੈ। ਸਿੰਘ ਜੀ ਆਇਆਂ ਨੂੰ। ਜੀਐਮਸੀ ਕਬੱਡੀ ਪਾ ਰਿਹਾ। ਅਗਲੇ ਮੈਚ ਦੀਆਂ ਟੀਮਾਂ ਕੁੰਬੜਾ ਤੇ ਨਾਲ ਮੇਰੀ ਬੇਨਤੀ ਹੈ ਵੀ ਟੀਮਾਂ ਜਿਹੜੀਆਂ ਸੈਂਪਲੀ ਸਾਹਿਬ ਦੀਆਂ ਤਿਆਰੀ ਵਿੱਚ ਰਹਿਣਗੀਆਂ, ਪਰ ਇਹ
ਬੱਲੇ ਬੱਲੇ ਆਓ ਖੇਡ ਦੇ ਮੈਦਾਨ ਵਿੱਚ ਸੁੱਖਾ ਦੇ ਪੈਰ ਤੇ ਅੰਕ ਦਾ ਵਾਧਾ ਰੇਡਰ ਤੇ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਉਧਰ ਅਸੀਂ ਧੰਨਵਾਦ ਕਰ ਰਹੇ ਹਾਂ ਸਾਡੇ ਮਾਣ ਤੇ ਸਤਿਕਾਰਯੋਗ ਸ਼ਖਸੀਅਤ ਜਿਹੜਾ ਭਰਾਵਾਂ ਨੇ ਕਿ ਵੀ ਵੱਡਾ ਮੇਲਾ ਕਰਵਾਇਆ ਤੇ ਸਤਿਕਾਰਯੋਗ ਸਰਦਾਰ ਬਿਕਰਮਜੀਤ ਸਿੰਘ ਜੀ ਮਜੀਠੀਆ ਤੇ ਨਾਲ ਬਾਈ ਕਰਨਵੀਰ ਸਿੰਘ ਕਾਲਾ, ਸਰਪ੍ਰਸਤ ਬਾਈ ਨਿਸ਼ੂ ਸ਼ਰਮਾ ਜੀ ਤੇ ਬਾਈ ਤਰਨਜੀਤ ਸਿੰਘ ਜੀ ਘੋਲੂ ਤੇ ਬਾਈ ਮਨਪ੍ਰੀਤ ਵਾਸੀ ਤੇ ਬਾਈ ਗੁਰਵਿੰਦਰ ਸਿੰਘ ਜੀ ਵਾਸੀ, ਬਾਈ ਸਰਵ ਆਸਟ੍ਰੇਲੀਆ, ਸਾਰੇ ਭਰਾਵਾਂ ਦਾ ਧੰਨਵਾਦ ਹੈ। ਬਾਈ ਸੁਖੀ ਆਸਟ੍ਰੇਲੀਆ, ਬਾਈ ਪ੍ਰਵਿੰਦਰ ਸਿੰਘ ਜੀ ਬੈਂਡੀਪਾਲ, ਬਾਈ ਰਵੀ ਮਲਹੋਤਰਾ ਤੇ ਬਾਈ ਸੋਨੂ ਬੈਦਵਾਨ, ਕਾਰ ਟਰੈਂਡ ਮੋਹਾਲੀ ਵਾਲੇ ਸਾਰੇ
ਕਾਰ ਟ੍ਰੈਂਡ ਮੋਹਾਲੀ ਵਾਲੇ ਵੀ ਸਾਡਾ ਵੀ ਭਰਾ ਮੋਹਾਲੀ ਵਾਲੇ।
ਤੇ ਨਾਲ ਸਾਡਾ ਵੱਡਾ ਵੀਰ ਬਾਈ ਗੁਰਪ੍ਰੀਤ ਸਿੰਘ ਗੁਰੀ ਪ੍ਰਧਾਨ ਹੈ ਜਿਹੜੇ ਸਾਡੇ ਵੀਰ, ਵੀਰ ਦਾ ਵੀ ਧੰਨਵਾਦ ਹੈ। ਤੇ ਹੋਰ ਜਿੰਨੇ ਵੀ ਮਾਨ ਤੇ ਸਤਿਕਾਰਯੋਗ ਸ਼ਖਸੀਅਤਾਂ ਨੇ, ਸਰਦਾਰ ਸਤਿੰਦਰ ਸਿੰਘ ਜੀ ਗਿੱਲ, ਉਹਨਾਂ ਦਾ ਵੀ ਧੰਨਵਾਦ ਹੈ। ਬਹੁਤ ਸੋਹਣੇ ਮੁਕਾਬਲੇ ਜਿਹੜੇ ਖੇਡ ਦੇ ਮੈਦਾਨ ਦੇ ਵਿੱਚ ਖੇਡੇ ਜਾ ਰਹੇ ਹੈ। ਅਗਲੀ ਰੇਡ GST ਦੀ ਤੇ ਬੋਲ ਵੱਡੇ ਵੀਰ ਦੇ।
ਲਓ GST kabaddi ਪਾ ਰਿਹਾ, GST ਦੀ ਰੇਡ ਪਈ ਹੈ। 2014 ਤੋਂ ਬਾਅਦ ਜਦੋਂ ਮੋਦੀ ਦੀ ਸਰਕਾਰ ਆਈ ਤੇ ਕਈਆਂ ਨੂੰ GST ਦੇ ਚੱਕਰਾਂ ਦੇ ਵਿੱਚ ਪਾਇਆ, ਪਰ ਅੱਜ ਕੱਲ੍ਹ ਚਰਚੇ ਆਹ ਮੁੰਡੇ ਦੇ ਕਬੱਡੀ ਦੇ ਵਿੱਚ ਨੇ। ਇਹ ਹੈ GST। ਆਹ ਸਾਹਮਣੇ ਡੱਕਿਆ ਗਿਆ ਸੰਜੂ ਨੇ, ਆਹ ਲਾਲਾ ਜਿੱਤੇ ਵਾਕਸੋਨੀਆਂ ਨੇ ਆ ਜਾਣਗੀਆਂ। ਵੱਡਾ ਵੀਰ ਗੁਰਮੁਖ ਢੋਡੇ ਮਾਜਰਾ ਪ੍ਰਸਿੱਧ ਬੁਲਾਰਾ ਸਾਡੇ ਇਲਾਕੇ ਦਾ, ਉਹ ਭਰਾ ਵੀ ਪੁੱਜ ਚੁੱਕਿਆ ਇਹਦੇ ਮੇਲੇ ਤੇ। ਗੁਰੀ ਬਾਈ ਦੇ ਨਾਲ ਸੰਪਰਕ ਬਣਾ ਲਵੇਗਾ ਵੀਰ ਗੁਰਪ੍ਰੀਤ ਬਾਈ, ਆਣ ਕੇ ਯਾਦ ਕਰ ਰਿਹਾ। ਉਧਰਲੇ ਪਾਸੇ ਆ ਬੱਲੀ ਨਾਲ ਕਬੱਡੀ ਪਾ ਰਿਹਾ, ਲੈ ਵੀ ਨਿਸ਼ਾਨ ਚੱਕ ਬੈਕ ਤੇ ਹੁਸਨ ਦੀ ਟਰਾਈ ਹੈ।
ਲਓ ਸਾਹਮਣੇ ਇਸ ਵੇਲੇ ਹੁਸਨ ਟਰਾਈ ਕਰ ਰਿਹਾ ਹੈ ਤੇ ਜਿਹੜਾ ਜੁਰਮਾਨਾ ਹੈ, ਕਿੱਟ ਦਾ ਜੁਰਮਾਨਾ ਹੈ ਮੋਲੀ ਬੈਦਵਾਨ ਦੀ ਟੀਮ ਨੂੰ 500 ਰੁਪਏ ਦਾ। ਕਿੱਟ ਦਾ ਜੁਰਮਾਨਾ ਹੈ ਮੋਲੀ ਬੈਦਵਾਨ ਦੀ ਟੀਮ ਨੂੰ ਜਿਹੜਾ 500 ਰੁਪਏ ਦਾ, ਮੇਰੇ ਵੀਰੋ ਨੋਟ ਕਰ ਲਈਏ ਆਪਾਂ। ਲਓ ਅਗਲੀ ਰੇਡ ਪਾਉਣ ਲਈ ਗੱਭਰੂ ਇਸ ਵੇਲੇ ਬਾਈ ਆ ਗਿਆ ਖੇਡ ਦੇ ਮੈਦਾਨ ਦੇ ਵਿੱਚ, ਪਰ ਸਾਹਮਣੇ ਕਹਿੰਦੇ ਚਾਰ ਜੱਫੀਆਂ ਦੇ ਵਿੱਚੋਂ ਪਈ ਹੋਈ ਕਬੱਡੀ ਦੇ ਉੱਪਰ ਕਿਹੜਾ ਕਹਿੰਦੇ ਵੀ ਬੱਲੇ ਬੱਲੇ ਕਰਵਾਵੇਗਾ। ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਆ। ਬੱਲੋ ਮਾਜਰੇ ਦਾ ਮੇਲਾ ਚੱਲ ਰਿਹਾ, ਨਵੀਂ ਬੜੇ ਬਈ ਕਰਦੇ ਗੱਲ।
ਉਹ ਬੱਲੋ ਮਾਜਰੇ ਦਾ ਯਾਰਾਂ ਦਾ ਕਬੱਡੀ ਕੱਪ ਚੱਲ ਰਿਹਾ ਹੈ ਕਿ ਚਾਜਾ ਚੜਦਾ ਚਾਜਾ ਚੜਦਾ। ਆਹ ਵੇਖੋ ਸਾਹਮਣੇ ਢੋਡੇ ਮਾਜਰੀਆ ਕਿੰਦਾ ਟਰਾਈ ਕਰਦਾ ਹੋਇਆ। ਇਹ ਪਹਿਲੀਆਂ ਦੇ ਵਿੱਚ ਉਹ ਵੱਡੇ ਵੱਡਿਆਂ ਦੀ ਦੌੜ ਕਸੀ ਹੈ, ਪਰ ਅੱਜ ਆਹ ਵੇਖੋ ਸਾਹਮਣੇ ਸੰਦੀਪ ਸਿੰਘ ਕਬੱਡੀ ਪਾਉਣ ਲਈ ਵੱਧ ਗਿਆ। ਵੱਡਾ ਵੀਰ ਬਿੱਲਾ ਭੁੱਲਣਿਆਂ ਵਾਲਾ ਐਨ ਕਿਤੇ ਸਮਾਜ ਸੇਵੀ ਆਉਣ ਵਾਲਾ MLA ਭਾਖਾਂਗੇ। ਆਹ ਭੁੱਲਣੇ ਇਲਾਕੇ ਦੀ ਗੱਲ ਤੁਰਦੀ ਹੈ। ਨਾਲ ਸਾਡਾ ਵੀਰ ਕੇਂਦਰ ਸੰਧੂ ਉਗੋ ਕੇ ਸਾਡਾ ਵੀਰ ਖੇਡ ਕਬੱਡੀ ਪ੍ਰਮੋਟਰ ਤੇ ਨਾਲ ਸੈਮ ਪੰਡਤ ਵੀ ਨੇ, ਗੁਰਸੇਵਕ ਸਾਡਾ ਵੀਰ ਐ ਭਰਾ ਸਾਡਾ ਬਰਸਾਤਪੁਰੀਆ ਤੇ ਪਿੰਦਰ ਢਿੱਲੋਂ ਔਰ ਨਾਲ ਤੇਜਿੰਦਰ ਸਿੰਘ ਸਾਡਾ ਵੀਰ ਲਿਟਾਣਾ ਤੇ ਨਾਲ ਸਾਡਾ ਵੀਰ ਦਲਜੀਤ ਸੰਧਾਣਾ ਤੇ ਨਾਲ ਬਿੰਦਰ ਸੋਹੀ, ਸਾਰੇ ਭਰਾਵਾਂ ਧੰਨਵਾਦ। ਪਰ ਇੱਧਰ ਆਓ ਮੇਜਰ ਤੇ GST ਹੈ, ਮੇਜਰ ਤੇ GST ਦੇ ਦਰਮਿਆਨ ਮੇਜਰ ਨੇ ਲਾ ਜੱਫਾ ਬੱਲੇ ਬੱਲੇ ਕਰਵਾ ਦਿੱਤੀ ਹੈ। ਕੁੰਬੜਾ ਤੇ ਸੈਂਪੜੀ ਸਾਹਿਬ ਵੀਰੇ।
ਜਲਦੀ ਦੇ ਨਾਲ ਆ ਯਾਰ। ਉਧਰ ਅਸੀਂ ਧੰਨਵਾਦ ਕਰਦੇ ਹਾਂ ਸਾਡੇ ਭਰਾ ਜਿਹੜੇ ਕੱਲ ਨੂੰ ਇਸ ਮੇਲੇ ਤੇ ਇੱਕ ਬਹੁਤ ਵੱਡੇ ਕਾਫਲੇ ਦੇ ਨਾਲ ਪਹੁੰਚਣਗੇ।
ਲਵੀ ਸਰਪੰਚ ਪ੍ਰਧਾਨ ਗਾਂਧੀ ਗਰੁੱਪ ਪਟਿਆਲਾ ਤੇ ਜੋਤ ਵੀਰਾ ਜੈਰੀ ਪਟਿਆਲਾ, ਐਸ ਖਰੋੜ, ਯਾਦੀ ਰੰਧਾਵਾ, ਐਸ ਖਰੋੜ ਹੋਣੀ ਤੇ ਅਵੀ ਧਾਲੀਵਾਲ ਵਿਰਕ ਆਸਟ੍ਰੇਲੀਆ, ਹਨੀ ਰਾਜਪੁਰਾ, ਸਾਰੇ ਭਰਾਵਾਂ ਦਾ ਧੰਨਵਾਦ ਹੈ ਕਿ ਸਾਨੂੰ ਫਖਰ ਦੋਸਤਾਂ ਤੇ। ਭਾਈ ਹੋਣ ਯਾਰੀ ਦੇ ਚਰਚੇ, ਰਾਜੇ ਖੇਲੇ ਸੌ ਰੱਬ ਦੀ, ਸੱਚੇ ਯਾਰ ਨਹੀਂ ਜਾਂਦੇ ਪਰਖੇ।
ਸੱਚੇ ਯਾਰ ਨਹੀਂ ਜਾਂਦੇ ਕਦੇ ਪਰਖੇ। ਵਾਕਈ ਧੰਨਵਾਦ ਹੈ, ਪਿਆਰਾ ਮਨਵੀਰ ਸਾਹਿਬ ਦਾ ਧੰਨਵਾਦ ਹੈ। ਲੈ ਵੀ ਬਬਲਿਆ, ਇਧਰਲੇ ਪਾਸੇ ਪਾਣੀ ਦਾ ਛਿੜਕਾਅ ਜਿਹੜਾ ਕੀਤਾ ਜਾਣਾ ਹੈ, ਟੈਂਕਰ ਵਾਲਾ ਵੀਰ ਬਿਲਕੁਲ ਟੈਂਕਰ ਰੈਡੀ ਰੱਖੇਗਾ। ਲਓ ਸੰਦੀਪ ਸਿੰਘ ਕਬੱਡੀ ਪਾ ਰਿਹਾ, ਰੋਬਲ ਉਹਨਾਂ ਦੀਆਂ, ਰੋਬਲ ਉਹਨਾਂ ਦੀਆਂ ਐਨ ਕਹਿੰਦੇ ਵੱਡੀਆਂ ਜ਼ਿੰਮੇਵਾਰੀਆਂ ਨੇ। ਬਾਈ ਗੁਰਪ੍ਰੀਤ ਗੋਰੀ ਵਾਸੀ ਪ੍ਰਧਾਨ ਸਾਹਿਬ ਹੈ ਸਾਡੀ ਖੇਡ ਕਲੱਬ ਦਾ। ਉਧਰ ਮੈਂ ਵੇਖ ਰਿਹਾ ਵੀ ਇੱਥੇ ਸਿਰੇ ਦਾ ਮੁਕਾਬਲਾ ਸੰਦੀਪ ਤੇ ਹੁਸਨ ਹੈ ਦੱਪੜ ਵਾਲਾ, ਟਾਡੇ ਦੱਪੜ ਦਾ ਪੁੱਤਰ ਆਹ ਕਰਦਾ ਹੋਇਆ ਟਰਾਈ ਪਰ ਅੰਕ ਦੇ ਵਾਧੇ। ਆਓ ਸੰਦੀਪ ਨੇ ਮਾਲੀ ਬੈਲਵਾਨ ਕਰ ਦਿੱਤੇ ਆ। ਲੈ ਵੀ ਘਨੌਰ ਆਇਆ, ਅਗਲੇ ਮੈਚ ਦੀਆਂ ਟੀਮਾਂ ਕੁੰਬੜਾ ਤੇ ਸੈਂਪਲੀ ਸਾਹਿਬ ਸਾਡਾ ਜੀਐਸਟੀ ਕਬੱਡੀ ਪਾ ਰਿਹਾ।
ਕੁੰਬੜਾ ਤੇ ਸੈਂਪਲੀ ਸਾਹਿਬ ਇਹ ਦੋਨੋਂ ਟੀਮਾਂ ਅਗਲੇ ਮੈਚ ਦੇ ਲਈ ਜਿਹੜੀਆਂ ਰੈਡੀ ਰਹਿਣਗੀਆਂ। ਬਹੁਤ ਸੋਹਣੇ ਮੁਕਾਬਲੇ ਖੇਡੇ ਜਾ ਰਹੇ ਹੈ। ਲਓ ਅਗਲੀ ਰੇਡ GST ਖੇਡ ਦੇ ਮੈਦਾਨ ਦੇ ਵਿੱਚ ਪਾਉਣ ਦੇ ਲਈ ਵਾਧਾ ਹੋਇਆ। ਆਹ ਟੱਕਰ ਇੱਕ ਦੇ ਨਾਲ ਤੇ ਅੰਕ ਦਾ ਵਾਧਾ ਰੇਡਰ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ।
ਰੇਡਰ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ। ਉਧਰ ਜਸਪਾਲ ਧੀਮਾਨ ਜੀ ਸਾਡੇ ਵੱਡੇ ਵੀਰ ਮਾਣ ਨੇ ਸਾਡੀ ਜ਼ਿੰਦਗੀ ਦਾ। ਉਧਰਲੇ ਪਾਸੇ ਜਿੰਨੇ ਵੀ ਭਰਾ ਜਿਹੜੇ ਪੁੱਜੇ ਹੋਏ ਆ, ਐ ਭਰਾਵਾਂ ਦਾ ਸਤਿਕਾਰ ਹੈ। ਉਧਰ ਇੱਥੇ ਧਨਾਸ ਗਰੁੱਪ ਵੱਲੋਂ ਇੱਕ ਹਾਰਲੇ ਮੋਟਰਸਾਈਕਲ ਸਪਾਂਸਰ ਹੈ ਬੈਸਟ ਵਾਲਾ। ਐ ਜਦੋਂ ਭਰਾ ਹੈ ਬਾਈ ਕਰਮਾ ਸੰਧੂ ਕਾਲਾ ਧਨਾਸ, ਨਾਲ ਲਖਵਿੰਦਰ ਸਿੰਘ ਜੀ ਨਿੰਨੀ ਸਰਪੰਚ ਧਨਾਸ, ਨਾਲ ਗੁਰਿੰਦਰ ਸਿੰਘ ਜੀ ਸੰਧੂ, ਸਾਡਾ ਵੀਰ ਬਿੱਲੂ ਬਾਈ ਹੈ ਇਟਲੀ ਵਾਲਾ, ਮਾਨ ਗਿੱਲ ਤੇ ਨਾਲ ਸੋਨੂ ਬਾਸੀ ਸਾਰੰਗਪੁਰੀਆ ਸਾਡਾ ਵੀਰ ਹੈ। ਇਹਨਾਂ ਭਰਾਵਾਂ ਵੱਲੋਂ ਨਾਲ ਜਿੱਥੇ ਡਾਕਟਰ ਪਰਮਿੰਦਰ ਸਿੰਘ ਸੰਧੂ ਸਾਡਾ ਵੀਰ ਹੈ ਪ੍ਰੋਫੈਸਰ ਬਾਈ, ਨਾਲ ਸੁੱਖੀ ਸੰਧੂ ਸਾਡੀ ਜ਼ਿੰਦਗੀ ਦਾ ਮਾਣ ਹੈ ਭਰਾ, ਤੇ ਨਾਲ ਮਨਿੰਦਰ ਸੰਧੂ ਜੀ ਨੇ, ਨਾਲ ਸਾਡਾ ਵੀਰ ਹਨੀ ਗਿੱਲ ਕੈਨੇਡਾ, ਪ੍ਰੀਤ ਸੰਧੂ, ਮੋਟੂ ਸਾਡਾ ਵੀਰ ਝਾੜ ਮਾਜਰਾ, ਬਿੱਟੂ ਬਾਜਵਾ, ਲੱਕੀ ਚੌਧਰੀ ਤੇ ਜੋਤ ਸੰਧੂ ਉਹਨਾਂ ਦਾ ਇੱਕ ਹਾਰਲੇ ਸਪਾਂਸਰ ਹੈ ਇਸ ਕੱਪ ਦੇ ਲਈ। ਇਹ ਟੀਮਾਂ ਧਿਆਨ ਦਿਓ, ਜਿਹੜੀਆਂ ਇੱਕ ਪਿੰਡ ਉੱਪਰ ਦੋ ਬਾਹਰ ਦੀਆਂ ਟੀਮਾਂ ਪੁੱਜਦੀਆਂ ਜਾ ਰਹੀਆਂ ਨੇ ਇਸ ਦੇ ਮੇਲੇ ਤੇ। ਸਹੀ 2 ਵਜੇ ਤੱਕ ਆਪਾਂ ਨੇ ਐਂਟਰੀ ਲੈਣੀ ਆ ਤੇ ਜਿਹੜੀ ਟੀਮ ਦੀ ਬਾਈ ਐਂਟਰੀ ਪੁੱਜ ਗਈ ਐਂਟਰੀ ਕਾਊਂਟਰ ਤੇ, ਆਪਾਂ ਟਾਈਆਂ ਵਿੱਚ ਉਹੀ ਟੀਮ ਪਾਣੀ ਹੈ, ਨੋਟ ਕਰ ਲਿਓ ਮੇਰਾ ਵੀਰ। ਲੈ ਵੀ ਰਜ਼ਾਕ ਆਹ ਠੋਕ ਜਾ ਕੇ ਬੋਲਦੇ ਇੱਕ ਵਾਰ ਵੀ ਜਿਹੜੀ ਟੀਮ ਟਾਈਆਂ ਜਿਹੜੀ ਐਂਟਰੀ ਜਿਹੜੀ ਪੁੱਜਦੀ ਕਰ ਦੇਵੇਗੀ, ਉਹੀ ਪਾਈ ਜਾਵੇਗੀ ਟਾਈਆਂ ਦੇ ਵਿੱਚ। ਦੇਵਾਂਗੇ ਧਿਆਨ। ਇਧਰਲੇ ਪਾਸੇ ਲਾਈਵ ਵਾਲੇ ਕੈਮਰੇ ਦੇ ਬੈਕ ਸਾਈਡ ਜਿਹੜਾ ਬਾਈ ਗੁਰਮੁਖ ਬਾਈ ਬੈਠਾ ਸਾਡਾ ਵੀਰ, ਸਾਡੀ ਮਾਂ ਬੋਲੀ ਪੰਜਾਬੀ ਦਾ ਟਾਪ ਦਾ ਬੁਲਾਰਾ ਸਾਡਾ ਭਰਾ। ਅੱਜ ਕੋਈ ਬੁਲਾਰੇ ਬਣ ਕੇ ਨਹੀਂ, ਅੱਜ ਬਾਈ ਗੁਰਪ੍ਰੀਤ ਬਾਸੀ ਦੇ ਨਾਲ ਪਿਆਰ ਦੇ ਸੰਗਾ ਪੱਕੀਆਂ ਜ਼ਿੰਮੇਵਾਰੀਆਂ ਸਾਂਝੀਆਂ ਨੇ। ਲੈ ਵੀ ਮੈਦਾਨ ਆ ਬੱਲੀ ਨੌਜਵਾਨ ਹੈ।
ਨਾਲ ਸਾਹਮਣੇ ਇਸ ਵੇਲੇ ਗੱਭਰੂ ਕਬੱਡੀ ਪਾਉਣ ਦੇ ਵਾਧਾ ਹੋਇਆ ਹੈ। ਸਮੁੰਦਰ ਜਿਹਾ ਸਰੀਰ ਹੈ, ਆਹ ਛਾੜਵਾ ਸਰੀਰ ਹੈ ਮੁੰਡੇ ਦਾ, ਜਿਹਨੇ ਕਹਿੰਦੇ ਵੀ ਹੁਣ ਕਬੱਡੀ ਪਾਈ ਹੈ। ਚਾਰਾਂ ਦੇ ਵਿੱਚੋਂ ਵੇਖਾਂ ਵੀ ਹੁਸਨ ਵਰਗੇ, ਪਰ ਟੱਕਰ ਕਰੇ ਇੱਕ ਦੇ ਨਾਲ ਹੁਸਨ ਕਹਿੰਦੇ ਦੱਪਾ ਦੀ ਧਰਤੀ ਦਾ। ਆਓ ਕਰਾਊ ਬੱਲੇ ਬੱਲੇ, ਨਹੀਂ ਲੱਗਿਆ ਪਿਆ ਜ਼ੋਰ ਉੱਪਰ ਦੇ ਪੈਰ ਤੇ ਕਿਆ ਬਾਤ ਹੈ, ਮੁੰਡੇ ਨੇ ਕਹਿੰਦੇ ਅੰਕ ਦਾ ਵਾਧਾ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਜੀਐਸਟੀਐਫ ਦੀ ਕਬੱਡੀ ਪਾਉਣ ਦੇ ਵਾਧਾ ਹੋਇਆ। ਹੁਣ ਚਾਰਾਂ ਦੇ ਵਿੱਚੋਂ ਵੇਖਾਂ ਵੀ ਕਿਹੜਾ ਬਾਈ ਕਬੱਡੀ ਦੇ ਬੱਲੇ ਬੱਲੇ ਕਰਵਾਵੇਗਾ। ਬੱਲੋ ਮਾਜਰੇ ਦਾ ਮੇਲਾ ਚੱਲ ਰਿਹਾ ਹੈ ਤੇ ਬਾਈ ਗੁਰੀ ਵਾਸੀਆਂ ਨੂੰ ਕਹਿੰਦੇ ਬਹੁਤ ਬੜੀ ਮੁਬਾਰਕਬਾਦ ਹੈ ਇਸ ਮੇਲੇ ਦੀ। ਬਾਈ ਹੋਈ ਰੇਡ ਚਾਰ ਜਾਫੀਆਂ ਦੇ ਵਿੱਚੋਂ ਕਿਹੜਾ ਕਰੇ ਹੁਣ ਕਮਾਲ ਕਰੂ। ਆਹ ਦੋ ਨੰਬਰ ਦਾ ਕਿਤੇ ਟਰਾਈ।
ਲਓ ਮੇਜਰ ਆ, ਮੇਜਰ ਹੈ ਨੌਜਵਾਨ ਮੌਲੀ ਬੈਟਮੈਨ ਵਾਲਾ, ਕਰਦਾ ਹੋਇਆ ਟਰਾਈ ਜੀਐਸਟੀ ਦੀ ਕਬੱਡੀ ਤੇ ਫੜਿਆ ਗੁੱਟ, ਛੜਾਇਆ ਗੁੱਟ, ਆਹ ਬਗਲ ਭਰਦਾ ਹੋਇਆ, ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਟਾਪ ਦਾ ਮੈਚ ਉਧਰ ਲਾਲੀ ਬੱਲੋ ਮਾਜਰੀਆ YouTube ਤੇ ਛਾਇਆ ਹੋਇਆ ਹੈ। ਸਾਡਾ ਵੀਰ ਹੈ ਲਾਲੀ ਬੱਲੋ ਮਾਜਰੀਆ, YouTube ਦੇ ਉੱਤੇ ਪੇਜ ਚਲਾਉਂਦਾ ਤੇ ਐ ਗੱਲਾਂ ਟਿਕਾਣੇ ਲਾਉਂਦਾ। ਬਾਈ ਕਰਨਵੀਰ ਬਾਸੀ ਉਰਫ ਕਾਲਾ ਸਰਪ੍ਰਸਤ ਨੇ ਸਾਡੇ ਮੇਲੇ ਦੇ, ਨਾਲ ਗੁਰਪ੍ਰੀਤ ਗੋਰੀ ਬਾਸੀ ਜੋ ਕਿ ਪ੍ਰਧਾਨ ਸਾਹਿਬ ਨੇ। ਲੈ ਵੀ ਬਾਬਲਿਆ, ਆਓ ਸਾਡੇ ਵੀਰ ਦਾ ਧੰਨਵਾਦ ਹੈ, ਪਿਆਰਾ ਮਨਵੀਰ ਸਾਹਿਬ ਦਾ। ਅੱਜ ਹਵਾ ਵੀ ਬਾਹਰ ਚੱਲ ਰਹੀ ਹੈ, ਪਰ ਜਿਹੜੀ ਆਹ ਜੋੜੀ ਆਉਂਦੀ ਹੈ ਨਾ, ਆਹ ਇੱਕੋ ਡਰੈਸਅਪ ਦੇ ਵਿੱਚ। ਲੈ ਵੀ ਰੂਬਲ ਅੱਜ ਗੱਲਾਂ ਟਿਕਾਣੇ ਨੇ, ਨਾਲ ਸਾਡਾ ਵੀਰ ਰੋਬਿਨ ਗਿੱਲ, ਆਹ ਕੋਟਲੇ ਭੜੀ ਵਾਲੇ ਰਾਜੂ ਦਾ ਵੀਰ ਐ ਜਿਹੜੇ ਬੱਲੋ ਮਾਜਰੇ ਦੇ ਕੱਪ ਤੇ ਧੱਕ ਪੈਂਦੀ ਹੈ, ਧੱਕ ਪੈਂਦੀ ਹੈ। ਆਓ ਗੱਲਾਂ ਕੌਣ ਟਿਕਾਣੇ ਲਾਵੇਗਾ? ਬਾਈ ਰੇਡ ਪਾ ਰਿਹਾ, ਲੈ ਵੀ ਚੱਕੀ ਘਰਾਣਾ ਵਾਲਿਆ।
ਲਓ ਸਾਹਮਣੇ ਇਸ ਵੇਲੇ ਬਾਈ ਕਬੱਡੀ ਪਾਉਣ ਦੇ ਵਾਧਾ ਹੋਇਆ। ਖੇਡ ਦੇ ਮੈਦਾਨ ਦੇ ਵਿੱਚ ਚਾਰ ਜਾਫੀ ਤਿਆਰ। ਆਓ ਮੇਲਾ ਕਹਿੰਦੇ ਪੱਟਾ ਹੈ ਮੇਰੇ ਮਿੱਤਰੋ, ਤੇ ਅਸੀਂ ਧੰਨਵਾਦ ਕਰਦੇ ਹਾਂ ਬਾਈ ਗੁਰਬਖਸ਼ ਢੌਲੀ ਮਾਜਰਾ, ਸਾਡੀ ਖੇਡ ਕਬੱਡੀ ਦਾ ਵੱਡਾ ਬੁਲਾਰਾ, ਸਾਡਾ ਵੱਡਾ ਵੀਰ, ਅਸੀਂ ਜੀ ਆਇਆਂ ਨੂੰ ਆਖਦੇ ਹਾਂ, ਬਹੁਤ ਬਹੁਤ ਧੰਨਵਾਦ ਹੈ। ਪਰ ਅਗਲੀ ਰੇਡ ਇਸ ਵੇਲੇ ਕਹਿੰਦੇ ਗੱਭਰੂ ਤਿਆਰ ਹੈ, ਗੁਰਦੇ ਪਿਆ ਸਰੀਰ ਹੈ, ਥੋੜਾ ਤੇ ਥੋੜਾ ਰੰਗ ਹੈ ਤੇ ਪੋਲੇ ਪੋਲੇ ਕਦਮ ਵਿਰੋਧੀਆਂ ਦੇ ਪਾਲੇ ਦੇ ਵੱਲ ਵਧਾ ਦਿੱਤੇ ਆ ਮੁੰਡੇ ਨੇ। ਲਓ ਸਾਹਮਣੇ ਕਿਤੇ ਟੱਕਰ ਹੁਸਨ ਦੇ ਨਾਲ ਨਹੀਂ ਵੱਡੇ ਬਾਈ ਕਰਦੇ ਗੱਲ।
ਲਓ ਹੁਸਨ ਦੇ ਨਾਲ ਟੱਕਰ ਦੱਪਰ ਵਾਲੇ ਦੇ ਨਾਲ, ਪਰ ਇਹਦੇ ਰੋਮ ਰੋਮ ਵਿੱਚ ਕਬੱਡੀ ਹੈ, ਇਹਨਾਂ ਦੇ ਬ੍ਰਹਮ ਦੇ ਵਿੱਚ ਕਬੱਡੀ ਹੈ। ਪਰ ਜੋਤ ਗੱਬਰ ਮਾਲੀ ਬੈਲਮਨ ਦਾ ਆਹ ਭਤੀਜਾ ਅੰਕ ਦਾ ਵਾਧਾ ਜਿਹੜਾ ਕਰ ਗਿਆ ਗੁਰਵੀਰ। ਆਹ ਵੇਖੋ ਸਾਹਮਣੇ ਅੰਕ ਦੇ ਵਾਧੇ ਕਰ ਗਿਆ। ਅਗਲੇ ਮੈਚ ਦੀਆਂ ਟੀਮਾਂ।
ਸੈਂਪਲੀ ਸਾਹਿਬ ਤੇ ਕੁੰਬੜਾ ਪੁੱਜ ਗਈ ਹੈ। ਦਈਏ ਧਿਆਨ ਮੇਰੀ ਗੇਰ ਜਿੱਥੇ ਪਲੇਅਰ ਧਿਆਨ ਦਿੰਦੇ ਆ। ਲੈ ਵੀ ਭੋਲੂ, ਆਓ ਟੀਮ ਲੈ ਕੇ ਗਰਾਊਂਡ ਦੇ ਵਾਲਾ। ਆਹ ਕੌਣ ਹੈ? ਇਹ ਨਾਂ ਪੁੱਛਿਆ ਲਾ ਵੀ ਘਨੌਣਾ ਹੋਇਆ, ਇਹਦਾ ਨਾਂ ਹੈ ਗੁਰਵਿੰਦਰ ਸਿੰਘ। ਪਰ ਇਹਨੂੰ ਪੁੱਛਿਆ ਤੇ ਕਹਿੰਦਾ ਬਾਈ ਬੈਲੀ ਬੈਲੀ ਬੋਲ ਦਿਆ ਕਰੋ। ਬੈਲੀ ਦੀ ਟਰਾਈ, ਪਰ ਪੁਆਇੰਟ ਆਹ ਧਾਵੀ ਨੇ ਜੋੜ ਦਿੱਤਾ। ਬੱਲੀ ਆ ਗਿਆ, ਚੱਕ ਮੈਚ ਤੇ ਕਰ ਗੱਲ ਮੁੰਡੇ ਦੀ।
ਬੱਲੀ ਆ ਗਿਆ ਕਹਿੰਦੇ ਵੀ ਕਬੱਡੀ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ ਮੇਰੇ ਵੀਰੋ। ਇਹ ਬੱਲੀ ਹੈ ਜਿਹੜੇ ਕਹਿੰਦੇ ਵੀ ਹੁਣ ਕਬੱਡੀ ਪਾਈ ਹੈ, ਪਰ ਸਾਹਮਣੇ ਚਾਰਾਂ ਦੇ ਵਿੱਚੋਂ ਟੱਕਰ ਇੱਕ ਦੇ ਨਾਲ ਤੇ ਮੁੰਡਾ ਕਹਿੰਦੇ ਵੀ ਕਮਾਲ ਕਰ ਗਿਆ ਖੇਡ ਦੇ ਮੈਦਾਨ ਦੇ ਵਿੱਚ। ਆਓ ਲਾ ਕੇ ਜੱਫਾ, ਅੰਕ ਦਾ ਵਾਧਾ ਇਸ ਵੇਲੇ ਦੱਪੜ ਦੀ ਟੀਮ ਦੇ ਲਈ ਕਰਦਾ ਹੋਇਆ, ਪਰ ਕਹਿੰਦੇ ਵੀ ਮੀਂਹ ਦਾ ਸਮਾਂ ਹੈ ਤੇ ਬਾਈ ਪ੍ਰਦੀਪ ਨੇ ਫੈਸਲੇ ਕਰ ਦੇਣੇ ਹੈ ਕਿ ਅੰਕ ਦਾ ਵਾਧਾ ਜਾਫੀ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਰੇਡਾਂ ਪੈਂਦੀਆਂ ਨੇ, ਜੱਫੇ ਲੱਗਦੇ ਆ, ਬਹੁਤ ਸੋਹਣੇ ਪ੍ਰਬੰਧ ਹੈ। ਅਗਲੀ ਰੇਡ ਪਾਉਣ ਲਈ ਖੇਡ ਦੇ ਮੈਦਾਨ ਦੇ ਵਿੱਚ ਬਾਈ ਆ ਗਿਆ। ਤੇ ਵੀ ਆਂਡੀ ਬਾਈ ਕਰਦੇ ਗੱਲ ਪਈ ਹੋਈ ਕਬੱਡੀ ਦੇ ਉੱਪਰ।
ਲਓ ਕਬੱਡੀ ਬਾਈ ਦੀ ਭਾਈ ਹੈ ਜ਼ਫਰ ਵਾਲਾ, ਆਓ ਕਬੱਡੀ ਪਾਉਣ ਲਈ ਵਧਿਆ ਹੋਇਆ। ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਟੌਪ ਦਾ ਮੈਚ ਹੈ, ਸਿਰੇ ਦੀ ਟੱਕਰ ਹੈ। ਚਾਰ ਸਟਾਪਰ ਮੌਲੀ ਪਹਿਲਵਾਨ ਦੇ ਤਿਆਰ ਨੇ, ਆਹ ਗੁਰਜੰਟ ਵਰਗੇ, ਪਰ ਆਹ ਕੌਣ ਹੈ ਜਿਹਨੇ ਟਰਾਈ ਕੀਤੀ ਹੈ? ਆਹ ਵੇਖੋ ਵੀ ਨਵੇਂ ਜਿਹੇ ਮੁੰਡੇ ਦੀ ਟਰਾਈ ਦੇ ਵਿੱਚ ਬਾਈ ਨੇ ਇਸ ਦੇ ਵਾਧੇ ਕਰ ਦਿੱਤੇ ਆ। ਸਿਰੇ ਦਾ ਮੈਚ ਹੈ ਜ਼ਫਰ ਤੇ ਮੌਲੀ ਦੇ ਦਰਮਿਆਨ। ਆਹ ਦੂਜਾ ਮੈਚ ਚੱਲ ਰਿਹਾ। ਤੀਜੇ ਮੈਚ ਦੀਆਂ ਟੀਮਾਂ ਕੁੰਬੜਾ ਪੁੱਜ ਗਈ ਤੇ ਮੇਰੀ ਬੇਨਤੀ ਸੈਂਪਲੀ ਸਾਹਿਬ ਦੀ ਟੀਮ ਲਈ, ਇਹ ਜਲਦੀ ਦੇ ਕੇ ਟੀਮ ਆ ਜਾਵੇ। ਉਸ ਤੋਂ ਬਾਅਦ ਫਿਰ ਜਿਹੜਾ ਚੌਥਾ ਮੈਚ ਹੋਵੇਗਾ, ਉਹ ਵੀ ਟੀਮਾਂ ਤਿਆਰੀ ਵਿੱਚ ਰਹਿਣਗੀਆਂ, ਜਿੱਥੇ ਬਾਤ ਸੁਣਦੀਆਂ ਨੇ ਸੁਹਾਣਾ ਤੇ ਬਿਜਨਪੁਰ ਦਾ ਜਿਹੜਾ ਚੌਥਾ ਮੈਚ ਖੇਡਿਆ ਜਾਵੇਗਾ, ਜਿੱਥੇ ਅੱਜ ਦੇ ਵੇਲੇ ਤੇ ਸਾਡੇ ਭਰਾਵਾਂ ਵੱਲੋਂ, ਧਨਾਸ ਗਰੁੱਪ ਵੱਲੋਂ ਇੱਕ ਹਾਰਲੇ ਮੋਟਰਸਾਈਕਲ ਬੈਸਟ ਵਾਲਾ ਸਪਾਂਸਰ ਕੀਤਾ ਜਾਣਾ। ਔਰ ਉਸ ਤੋਂ ਮੇਰੀ ਬੇਨਤੀ ਹੈ ਵੀ ਟੀਮਾਂ ਜਿਹੜੀਆਂ ਸਾਥ ਦੇਣਗੀਆਂ, ਜਿਹੜਾ ਉਸ ਤੋਂ ਬਾਅਦ ਮੈਚ ਹੋਵੇਗਾ ਬਰੈਲ ਤੇ ਕਕਰਾਲੀ ਦਾ, ਇਹ ਜਿਹੜਾ ਪਹਿਲਾ ਸੈਮੀ ਫਾਈਨਲ ਕੁਆਟਰ ਬਣੇਗਾ। ਦੀ ਧਿਆਨ ਆਪਾਂ। ਆਓ ਸਿਰੇ ਦਾ ਮੈਚ ਚੋਟੀ ਦਾ, ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਲਓ ਇਧਰਲੇ ਪਾਸੇ ਇਹ ਸ਼ਾਨੀ ਹੈ, ਮੈਨੂੰ ਲੱਗਦਾ ਵੀ ਬਾਵਲੀ ਵਾਲਾ ਲਾ ਜੱਫਾ ਬੱਲੇ ਬੱਲੇ ਕਰਵਾ ਗਿਆ। ਇਹਨੂੰ ਮਾਨੀ ਦੇ ਉਸਤਾਦ ਨੇ ਕਹਿੰਦੇ ਵੀ ਮਿਹਨਤ ਕਰਵਾਈ ਹੈ। ਸਿਰੇ ਦਾ ਮੈਚ ਹੈ, ਚੋਟੀ ਦੀ ਟੱਕਰ ਹੈ। ਲਓ ਵੇਖੋ ਸਾਹਮਣੇ ਅਗਲੀ ਕਬੱਡੀ ਪੈ ਰਹੀ ਹੈ। ਲੈ ਵੀ ਘਨੌਰ ਵਾਲਿਆ।
ਲਓ ਸਾਹਮਣੇ ਇਸ ਵੇਲੇ ਇਹ ਹੁਸਨ ਹੈ ਜਿਹਨੇ ਕਹਿੰਦੇ ਵੀ ਟਰਾਈ ਕੀਤੀ ਹੈ। ਆ ਭੱਜ ਲਓ ਭਾਂਬੇ ਮੇਰੇ ਮਿੱਤਰੋ, ਉਹਦੀ ਧੂੜ ਤੇ ਲਾ ਕੇ ਜੱਫਾ, ਅੰਕ ਦਾ ਵਾਧਾ ਹੁਸਨ ਨੇ ਆਪਣੀ ਟੀਮ ਦੇ ਲਈ ਕਰ ਦਿੱਤਾ ਹੈ। ਅਗਲੇ ਮੈਚ ਵਾਲੀਆਂ ਟੀਮਾਂ ਨੂੰ ਬੇਨਤੀ ਹੈ ਵੀ ਜਲਦੀ ਦੇ ਨਾਲ ਉਹ ਗਰਾਊਂਡ ਦੇ ਬਾਹਰਲੇ ਪਾਸੇ ਆ ਜਾਣ। ਕੁਝ ਕੁ ਰੇਡਾਂ ਤੇ ਕੁਝ ਕੁ ਜੱਫੇ ਜਿਹੜੇ ਚੱਲਦੇ ਮੈਚ ਦੇ ਬਾਕੀ ਹੈ ਮੇਰੇ ਵੀਰੋ। ਇਸ ਵੇਲੇ ਅਗਲੀ ਰੇਡ ਇੱਕ ਇਹਦੇ ਬੱਲੀ ਹੈ ਮੇਰੇ ਵੀਰੋ, ਜਿਹੜੇ ਕਹਿੰਦੇ ਵੀ ਹੁਣ ਕਬੱਡੀ ਪਾਈ ਹੈ, ਪਰ ਚਾਰਾਂ ਦੇ ਵਿੱਚ ਵੇਖੋ ਵੀ ਆਓ ਟੱਕਰ ਇੱਕ ਦੇ ਨਾਲ ਤੇ ਅੰਕ ਦਾ ਵਾਧਾ ਰੇਡਰ ਨੇ ਆਪਣੀ ਟੀਮ ਦੇ ਲਈ ਕਰ।
ਦਿੱਤਾ ਹੈ। ਅਗਲੀ ਰੇਡ ਮੁੰਡਾ ਕਿਹੜੇ ਕਿਹੜਾ ਪਾਵੇਗਾ? ਲਵੇ ਮੁੰਡਿਆ ਪਾ ਫਿਰ ਕਬੱਡੀ, ਰੇਡਾਂ ਤੇ ਪਾਉਣੀਆਂ ਪੈਣਗੀਆਂ। ਇਹ ਰੇਡਾਂ ਭਾਵੇਂ ਲੱਖ ਪੈਂਦੀਆਂ।
ਉਹ ਪਰ ਗੱਲ ਜੱਫਿਆਂ ਤੇ ਮੁੱਕਣੀ ਹੈ, ਪਰ ਗੱਲ ਜੱਫਿਆਂ ਤੇ ਮੁੱਕਣੀ ਹੈ। ਬਹੁਤ ਤਗੜਾ ਮੈਚ, ਸਿਰੇ ਦੀ ਟੱਕਰ ਦੋ ਟੀਮਾਂ ਦੇ ਦਰਮਿਆਨ, ਕਿਹਨੇ ਬੱਲੇ ਬੱਲੇ ਕਰਵਾਉਣੀ ਹੈ? ਜੱਸ ਸਿਕਿਉਰਿਟੀ ਖੰਨੇ ਦਾ ਸਾਡਾ ਵੀਰ ਜੱਗਾ ਪੁੱਜਿਆ ਹੋਇਆ ਹੈ। ਆਓ ਗੋ ਵਾਲਾ ਉਹ ਭਰਾ ਦੀ ਟੀਮ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਚੱਲਦਾ ਮੈਚ ਸਮਾਪਤ ਹੈ ਜੀ। ਲੈ ਵੀ ਰੋਬਿਨ ਗਿੱਲ, ਮੈਚ ਗਿਆ ਮੁੱਕ। ਰੋਬਿਨ ਗਿੱਲ ਤੇ ਰੂਪ ਸਾਡਾ ਵੀਰ ਰੂਬਲ, ਉਹਨਾਂ ਦੀ ਅੱਜ ਕਹਿੰਦੇ ਉਹਦੀ ਵੱਖਰੀ ਲੇਖ ਹੈ, ਵੱਖਰੀ ਲੁੱਕ ਹੈ, ਟੌਰ ਵੱਖਰੀ ਹੈ ਤੇ ਪ੍ਰਮਾਤਮਾ ਚੜ੍ਹਦੀ ਕਲਾ ਵਿੱਚ ਰੱਖੇ ਸਾਡੇ ਭਰਾਵਾਂ ਨੂੰ। ਔਰ ਸਾਡੇ ਬਹੁਤ ਹੀ ਸਤਿਕਾਰਯੋਗ ਭਾਈ ਗੁਰਪ੍ਰੀਤ ਗੁਰੀ ਵਾਸੀ, ਉਹਨਾਂ ਦੇ ਪਰਮ ਪਿਆਰੇ ਮਿੱਤਰ ਨੇ ਭਾਈ ਸੋਨੂ ਵੈਦਵਾਨ ਔਰ ਰਵੀ ਮਲਹੋਤਰਾ ਜੀ, ਪ੍ਰਭ ਵੈਦਵਾਨ ਕੈਨੇਡਾ, ਤੇ ਨਾਲ ਸਾਡਾ ਵੀਰ ਹੈ ਭਿੰਦਰ ਸਵਾਣਾ ਐਲਵੀ ਰੀਅਲ ਸਟੇਟ ਦਾ, ਸਾਡੇ ਵੀਰ ਦਾ ਧੰਨਵਾਦ ਕਰ ਰਹੇ ਆ ਗੁਰਪ੍ਰੀਤ ਸਿੰਘ ਜੀ ਸਾਡੇ ਸੈਣੀ ਸਾਹਿਬ, ਦੀਪਾ ਸਾਡਾ ਵੀਰ ਖਹਿਰਾ ਤੇ ਨਾਲ ਸਾਡਾ ਵੀਰ ਕਰਮਜੀਤ ਭੁੱਲਰ।
ਚੱਲਦਾ ਮੈਚ ਜਿਹੜਾ
ਬਹੁਤ ਸੋਹਣਾ ਮੁਕਾਬਲਾ ਜਿਹੜਾ ਕਰਵਾ।
ਜਿਹੜਾ ਖੇਡਿਆ ਗਿਆ ਹੈ। ਮੋਲੀ ਬੈਦਵਾਨ ਦੀ ਟੀਮ ਦੇ ਨੰਬਰ ਦੀ ਟੀਮ ਦੇ ਨੰਬਰ ਜਿਹੜੇ 13 ਤੇ ਮੋਲੀ ਬੈਦਵਾਨ ਦੀ ਟੀਮ ਦੇ ਨੰਬਰ 19.5। ਚੱਲਦੇ ਮੈਚ ਦੇ ਵਿੱਚ ਮੋਲੀ ਬੈਦਵਾਨ ਦੀ ਟੀਮ ਜਿੱਤ ਗਈ ਹੈ। ਇਹ ਵੀ ਆਡੀ ਵਿੱਚ ਦੱਸੇ ਵੀ ਕਿਹੜੀਆਂ ਟੀਮਾਂ ਦਾ ਮੈਚ ਹੈ, ਮੁੱਕੋਮਾ ਤੇ ਸੈਂਪਲੀ ਸਾਹਿਬ।
ਹਾਂ, ਕੁੰਬੜਾ ਤੇ ਸੈਂਪਲੀ ਸਾਹਿਬ ਦਾ ਮੈਚ ਸ਼ੁਰੂ ਜਾ ਰਿਹਾ। ਇਸ ਤੋਂ ਬਾਅਦ ਜਿਹੜਾ ਇੱਕ ਮੈਚ ਹੋਰ ਆਣਾ ਪੜੈਲ ਤੇ ਕਕਰਾਲੀ ਦਾ, ਇਹ ਟੀਮਾਂ ਵੀ ਨੇੜੇ ਆ ਜਾਣਗੀਆਂ ਇਸ ਮੈਚ ਤੋਂ ਬਾਅਦ। ਪੜੈਲ ਵਾਸੀ ਕਕਰਾਲੀ ਦਾ ਮੈਚ ਖੇਡਿਆ ਜਾਵੇਗਾ, ਇਹ ਟੀਮਾਂ ਬਿਲਕੁਲ ਧਿਆਨ ਦੇਣਗੀਆਂ। ਲਓ ਸਿਰੇ ਦਾ ਮੈਚ ਚੋਟੀ ਦਾ। ਉਧਰਲੇ ਪਾਸੇ ਆਪਾਂ ਧੰਨਵਾਦ ਕਰਦੇ ਸੀ ਸਾਡੇ ਭਰਾਵਾਂ ਦਾ, ਵੀਰ ਸੁੱਖੀ ਆਸਟ੍ਰੇਲੀਆ, ਸਰਬ ਆਸਟ੍ਰੇਲੀਆ, ਤੀਜਾ ਸਪੇਨ, ਤੇ ਨਾਲ ਸਾਡਾ ਵੀਰ ਪਿੰਦੀ ਬੈਨੀਵਾਲ ਰਾਜਸਥਾਨ ਸਪੇਨ, ਸਾਡਾ ਵੀਰ ਭਰਾ ਦਾ ਵਿਸ਼ੇਸ਼ ਤੌਰ ਤੇ ਬੜਾ ਯੋਗਦਾਨ ਹੈ ਆਹ Kabaddi Cup ਦੇ ਲਈ। ਤੇ ਨਾਲ ਸਾਡਾ ਵੀਰ ਰਣਧੀਰ ਸਿੰਘ ਜੀ ਵਾਸੀ, ਗੁਰਵਿੰਦਰ ਸਿੰਘ ਜੀ ਵਾਸੀ, ਤਿੰਦਰ ਬਾਈ ਸਾਡਾ ਬੱਲੋਮਾਜਰੇ ਵਾਲਾ, ਅਮਨਦੀਪ ਸਿੰਘ ਜੀ ਵਾਸੀ ਹੋਣੀ, ਔਰ ਸਾਡਾ ਵੀਰ ਗੁਰਮੰਤਰ ਸਿੰਘ ਚੁੱਲਕ ਤੇ ਨਾਲ ਅਜੀਤ ਪਾਲ ਸਾਡਾ ਵੀਰ ਕੁੰਦਰ, ਸਾਰਿਆਂ ਦਾ ਧੰਨਵਾਦ ਹੈ। ਇਧਰ ਮੋਹਨ ਸਿੰਘ ਫਰਾਲਾ ਸਾਡਾ ਵੀਰ 2.5 ਕੁਇੰਟਲ ਦੀ ਜਿਹੜੀ ਮਿੱਟੀ ਦੀ ਬੋਰੀ ਚੁੱਕਣ ਜਾ ਰਿਹਾ, ਇਹਦਾ ਵੀ ਮਾਣ ਕਰਨਾ। ਆਓ ਜੀ ਲਈਏ ਸਾਈਡਾਂ। ਕਾਲੀਆਂ ਕਿੱਟਾਂ ਦੇ ਵਿੱਚ ਟੀਮ ਸੈਂਪਲੀ ਸਾਹਿਬ ਦੀ ਤੇ ਪੈਰਾ ਕਿੱਟਾਂ ਵਿੱਚ ਟੀਮ ਕੁੰਬੜੇ ਪਿੰਡ ਦੀ ਹੈ।
ਲਓ ਸਿਰੇ ਦਾ ਮੁਕਾਬਲਾ ਤੇ ਇਧਰਲੇ ਪਾਸੇ ਮੈਂ ਵੇਖ ਰਿਹਾ ਵੀ ਜਿੱਥੇ ਮੋਹਨ ਸਿੰਘ ਸਰਾਣਾ 2.5 ਕੁਇੰਟਲ ਜਿਹੜੀ ਬੋਰੀ ਚੁੱਕਣ ਜਾ ਰਿਹਾ ਹੈ, ਮਿੱਟੀ ਦੀ ਭਰੀ ਹੋਈ ਬੋਰੀ, ਇਹ ਵੀ ਚੁੱਕਣਾ ਕੋਈ ਖਾਲਾ ਜੀ ਦਾ ਵਾਰਾ ਨਹੀਂ ਹੈ। 2.5 ਕੁਇੰਟਲ ਦੇ ਲਗਭਗ ਜਿਹੜਾ ਇਸ ਮਿੱਟੀ ਦੀ ਬੋਰੀ ਦੇ ਵਿੱਚ ਵਜਨ ਹੋਵੇਗਾ ਤੇ 63 ਸਾਲ ਦੀ ਉਮਰ ਹੈ ਮੋਹਨ ਸਿੰਘ ਸਰਾਣੇ ਦੀ, ਇਹ ਵੀ ਵੱਡੀ ਗੱਲ ਹੈ। ਤਾੜੀਆਂ ਮਾਰ ਦਿਓ, ਦੋ ਹੱਲਾ ਸ਼ੇਰੀ ਤੇ ਮਿੱਟੀ ਦੀ ਬੋਰੀ ਚੁੱਕ ਕੇ ਖੜਾ ਹੋ ਕੇ ਫਿਰ ਤੁਰਨਾ ਬਹੁਤ ਵੱਡੀ ਗੱਲ ਬਣ ਜਾਂਦੀ ਹੈ। ਲੈ ਵੀ ਗੋਬਿੰਦ ਇੰਨੀ ਉਮਰ ਦੇ ਵਿੱਚ, 63 ਸਾਲ ਦੀ ਉਮਰ ਦੇ ਵਿੱਚ ਇਹ ਕੰਮ ਕਰਦੇ ਆਓ, ਪਰ ਇਹ ਸਾਰਾ ਮਸਲਾ ਰੋਟੀ ਦਾ ਹੈ, ਸਾਰਾ ਮਸਲਾ ਰੋਟੀ ਦਾ। ਲੈ ਵੀ ਲਾਈ ਵਾਲਿਆ ਆ ਮਾਰ ਮੁੱਕ ਇਧਰਲੇ ਪਾਸੇ ਕੁੰਬੜੇ ਦੀ ਟੀਮ ਦੀ ਤਰਫੋਂ ਰੇਡ ਪੈ ਚੁੱਕੀ ਹੈ। ਇੱਕ ਵਾਰੀ ਤੇ ਸਿੰਘ ਸਰਦਾਰ ਗੋਲੀ ਤਿਆਰ ਹੈ, ਪਰ ਦੂਸਰੀ ਕਰੀ ਤੇ ਸੁੱਖੀ ਦੇ ਨਾਲ ਲੱਕੀ ਜੀਰਕਪੁਰੀਆ। ਅੰਕ ਦੇ ਵਾਧੇ ਕੌਣ ਆਪਣੀ ਟੀਮ ਲਈ ਕਰੇਗਾ? ਇੱਕ ਪਾਸੇ ਬੋਲੇ ਮਨ ਟਰਾਂਸਪੋਰਟ ਕੈਨੇਡਾ ਵਾਲੇ ਦੀ ਜਾਫੀ ਦੀ ਚੜਾਈ ਤੇ ਪੁਆਇੰਟ ਸੁੱਖੀ ਨੇ ਜੋੜ ਦਿੱਤਾ ਹੈ। ਆ ਸੁੱਖੀ ਹੈ ਸੈਂਪਲੀ ਸਾਹਿਬ ਵਾਲਾ।